ਹਿਮਾਚਲ ਦੀ ਕਾਂਗਰਸ ਸਰਕਾਰ ਵੱਲੋਂ ਜਿਹੜਾ ਚੰਡੀਗੜ੍ਹ ਤੇ ਹੱਕ ਜਤਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਇਹਨੂੰ ਅਸੀਂ ਸਿਰੇ ਤੋਂ ਖਾਰਿਜ ਕਰਦੇ ਹਾਂ। ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਪੰਜਾਬ ਦੀ ਕੈਪੀਟਲ ਦੇ ਤੌਰ ਤੇ ਵਸਾਇਆ ਗਿਆ ਸੀ। ਇਹ ਗੱਲ ਵੱਖਰੀ ਹੈ ਕਿ ਉੱਨੀ ਸੌ ਛਿਆਹਠ 'ਚ ਕਾਂਗਰਸ ਸਰਕਾਰ ਨੇ ਹੀ ਪੰਜਾਬ ਨਾਲ ਵਧੀਕੀ ਕੀਤੀ ਤੇ ਹਰਿਆਣੇ ਨੂੰ ਕੁਝ ਅਧਿਕਾਰ ਦੇ ਦਿੱਤੇ, ਲੇਕਿਨ ਅੱਜ ਫੇਰ ਜਿਹੜਾ ਆ ਹਿਮਾਚਲ ਕਾਂਗਰਸ ਸਰਕਾਰ ਜਿਹੜੀਆਂ ਸਾਜ਼ਿਸ਼ਾਂ ਕਰ ਰਹੀ ਹੈ, ਸਾਡਾ ਸਵਾਲ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਆ, ਜਿਹੜੇ ਕਿ ਪੰਜਾਬ ਦੇ ਐਲਓਪੀ ਹੈ, ਨਾਲ ਨਾਲ ਹਿਮਾਚਲ ਕਾਂਗਰਸ ਦੇ ਇੰਚਾਰਜ ਵੀ ਹੈ, ਔਰ ਬਿਨਾਂ ਇੰਚਾਰਜ ਦੀ ਸਹਿਮਤੀ ਤੋਂ ਕੋਈ ਵੀ ਪਾਰਟੀ ਜਿਹੜੀ ਹੈ ਜਾਂ ਕੋਈ ਸਰਕਾਰ ਕੋਈ ਫੈਸਲਾ ਨਹੀਂ ਲੈਂਦੀ। ਜਿਸ ਤਰੀਕੇ ਨਾਲ ਹਿਮਾਚਲ ਸਰਕਾਰ ਨੇ ਫੈਸਲਾ ਲਿਆ ਆ, ਇਹਦਾ ਮਤਲਬ ਇਹ ਆ ਵੀ ਬਾਜਵਾ ਸਾਹਿਬ ਦੀ ਇਹ 'ਚ ਸਹਿਮਤੀ ਹੈ। ਜੇ ਬਾਜਵਾ ਸਾਹਿਬ ਦੀ ਸਹਿਮਤੀ ਹੈ ਤੇ ਬਾਜਵਾ ਸਾਹਿਬ, ਤੁਹਾਡਾ ਐਂਟੀ ਪੰਜਾਬ ਚਿਹਰਾ ਵੀ ਬੇਨਕਾਬ ਹੋਇਆ। ਜਾਂ ਤੇ ਤੁਸੀਂ ਆਪਣੀ ਪੋਜੀਸ਼ਨ ਕਲੀਅਰ ਕਰੋ। ਔਰ ਕਾਂਗਰਸ ਹੋਵੇ ਚਾਹੇ ਭਾਜਪਾ, ਇਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੀਆਂ ਸਾਜ਼ਿਸ਼ਾਂ ਰਚੀਆਂ, ਲੇਕਿਨ ਮਾਨ ਸਾਹਿਬ ਦੀ ਸਰਕਾਰ ਪੰਜਾਬੀਆਂ ਨੂੰ ਇੰਸ਼ੋਰ ਕਰਦੀ ਹੈ ਕਿ ਆਉਣ ਵਾਲੇ ਟਾਈਮ 'ਚ ਪੰਜਾਬ ਦੇ ਕਿਸੇ ਵੀ ਅਧਿਕਾਰ ਤੇ, ਚਾਹੇ ਕਾਂਗਰਸ ਹੋਵੇ ਹਿਮਾਚਲ, ਚਾਹੇ ਭਾਜਪਾ ਹਰਿਆਣੇ 'ਚ ਹੋਵੇ, ਕਿਸੇ ਤਰ੍ਹਾਂ ਦਾ ਵੀ ਇਹਨਾਂ ਦਾ ਜਿਹੜੀ ਇੰਟਰਫੇਰੈਂਸ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਔਰ ਹਿਮਾਚਲ ਸਰਕਾਰ ਦੇ ਇਸ ਫੈਸਲੇ ਨੂੰ ਕਿ ਚੰਡੀਗੜ੍ਹ 'ਚ ਉਹਨਾਂ ਦਾ ਅਧਿਕਾਰ ਹੈ, ਇਹਨੂੰ ਅਸੀਂ ਸਿਰੇ ਤੋਂ ਖਾਰਿਜ ਕਰਦੇ ਹਾਂ।